ਜਿਹੜੇ ਬਾਈ ਜੀ ਪੀਆਰ ਦੀ ਝਾਕ ਵਿੱਚ ਬੈਠੇ ਸੀਗੇ, ਫਾਈਲਾਂ ਲੱਗੀਆਂ ਹੋਈਆਂ ਸੀ ਸੀਆਰਐਸ ਦੇ ਵਿੱਚ, ਤੇ ਅੱਜ ਬਾਈ ਜੀ ਐਕਸਪ੍ਰੈਸ ਐਂਟਰੀ ਦਾ ਡਰਾ ਆ ਚੁੱਕਿਆ ਤੇ 518 ਦਾ ਜਿਹੜਾ ਕੱਟ ਆਊਟ ਜਿਹੜੀ ਇਹਦੀ ਰਹੀ ਹੈਗੀ ਆ, ਤੇ 3000 ਬੰਦੇ ਨੂੰ ਜਿਹੜਾ ਉਹ ਇਨਵੀਟੇਸ਼ਨ ਆਇਆ। ਪਹਿਲੀ ਗੱਲ ਤਾਂ ਬਾਈ ਜੀ, 10 ਲੱਖ ਜਿਹੜੇ ਵਰਕ ਪਰਮਿਟ ਆ ਜਿਹੜੇ ਉਹ ਦਸੰਬਰ ਤੱਕ ਐਕਸਪਾਇਰ ਹੋਣੇ, ਆਪਾਂ ਵਾਰ-ਵਾਰ ਤੁਹਾਨੂੰ ਦੱਸਦੇ ਹੈਗੇ ਆ, ਤੇ 3000 ਇਨਵੀਟੇਸ਼ਨ ਆਉਣਾ ਵੀ ਕੋਈ ਬਾਹਲੀ ਵੱਡੀ ਗੱਲ ਤਾਂ ਹੈ ਹੀ ਨਹੀਂ, ਹਨਾ। 10 ਲੱਖ ਦੇ ਵਿੱਚ ਤਾਂ ਮੰਨ ਕੇ ਚੱਲੋ 1% ਵੀ ਹੈ ਨਹੀਂ, ਹਨਾ। ਤੇ ਹੁਣ ਬਾਈ ਜੀ ਇਦੂੰ ਗਾਂਹ ਸਵਾਲ ਇਹ ਉੱਠਦਾ ਵੀ ਇਹਦੇ ਵਿੱਚ ਪਲੱਸ 2 ਵਾਲੇ ਕਿਹੜੇ ਹੋਣਗੇ, ਹਨਾ। ਪਲੱਸ 2 ਵਾਲਿਆਂ ਦੇ ਬਾਈ ਜੀ 3 ਸਾਲ ਦਾ ਵਰਕ ਐਕਸਪੀਰੀਅੰਸ ਜੋੜਨ ਤੋਂ ਬਾਅਦ ਵੀ ਮਸਾਂ 450 ਨਹੀਂ ਬਣਦਾ ਬਾਈ ਸਕੋਰ। ਤੇ ਪਲੱਸ 2 ਵਾਲਾ ਬੱਚਾ ਆਪਾਂ ਕਹਿ ਦਿੰਦੇ ਵੀ ਕਿਹੜੇ ਹਾਲਾਤਾਂ ਦੇ ਵਿੱਚ ਤੇ ਕਿਵੇਂ ਪੀਆਰ ਹੋ ਜਾਊਗਾ? ਸਕਿੱਲ ਟ੍ਰੇਡ ਦੇ ਵਿੱਚ ਹੋ ਜਾਂਦਾ ਬਾਈ ਜੀ, ਪਰ ਸਕਿੱਲ ਟ੍ਰੇਡ ਪਿਛਲੇ ਅਕਤੂਬਰ ਵੇਲੇ ਤੋਂ ਬਾਅਦ ਹਜੇ ਤੱਕ ਕੋਈ ਡਰਾ ਹੀ ਨਹੀਂ ਆਇਆ, ਤੇ ਉਸੇ ਸਕਿੱਲ ਟ੍ਰੇਡ ਦੇ ਵਿੱਚ ਜਿਹੜੇ ਬੱਚਿਆਂ ਨੇ ਪੀਆਰ ਫਾਈਲਾਂ ਲਾਈਆਂ ਸੀ, ਉਹ ਵੀ ਹਜੇ ਵੇਟ ਕਰੀ ਜਾਂਦੇ ਆ। ਤੇ ਸਵਾਲ ਬਾਈ ਜੀ ਪੰਜਾਬ ਵਾਲੇ ਤੁਹਾਡੇ ਲਈ ਆ, ਇਹਨਾਂ ਗੱਲਾਂ ਤੋਂ ਸਿੱਖਣ ਦੀ ਟਰਾਈ ਕਰੋ ਜਿਹੜੇ ਪਲੱਸ 2 ਵਾਲੇ ਜਵਾਕ ਆ ਆਪਦੇ ਮਾਂ ਪਿਓ ਦੇ ਜਿਹੜੇ ਪੈਸੇ ਖਰਾਬ ਕਰਾਉਣਾ ਚਾਹੁੰਦੇ ਆ। ਸੋ ਬਾਈ ਜੀ, ਨਿਕਲਣਾ ਇਹਨਾਂ ਗੱਲਾਂ ਚੋਂ ਕੁਛ ਨਹੀਂ ਹੈਗਾ, ਹਨਾ। ਕੋਸ਼ਿਸ਼ ਕਰੋ ਆਪਦੀ ਗ੍ਰੈਜੂਏਸ਼ਨ ਕਰ ਲਓ, ਹਨਾ। ਟਰਾਈ ਕਰੋ ਵੀ ਤੁਸੀਂ ਆਪਦਾ ਇੱਥੇ ਹੀ ਜੌਬ ਲੈਣ ਬਾਰੇ ਸੋਚ ਲਓ, ਹਨਾ, ਕੁਛ ਕਰਨ ਬਾਰੇ ਸੋਚ ਲਓ। ਇੱਥੇ ਆ ਕੇ ਵੀ ਤਾਂ ਬਾਈ ਜੀ ਗੋਲ ਗੱਪਿਆਂ ਦੀ ਰੇਹੜੀ ਲਾਉਣ ਬਾਰੇ ਹੀ ਸੋਚਣਾ, ਹਨਾ। ਜਾਂ ਵੱਧ ਤੋਂ ਵੱਧ ਕੀ ਕਹਿ ਦੋਗੇ, ਅਸੀਂ ਯਾਰ ਕੰਸਟਰਕਸ਼ਨ ਦਾ ਕੰਮ ਕਰ ਲਾਂਗੇ। ਹੁਣ ਪੈਸਿਆਂ ਤੇ ਨਾ, ਡਾਲਰਾਂ ਤੇ ਨਾ ਜਾਓ। ਜੇ ਮਿਸਤਰੀ ਦਾ ਕੰਮ ਬਾਈ ਜੀ ਮਿਸਤਰੀ ਦਾ ਹੀ ਹੁੰਦਾ, ਹਨਾ। ਜਿਵੇਂ ਮਿਸਤਰੀ ਦਾ ਕੰਮ ਇੱਥੇ ਹੁੰਦਾ, ਉਹ ਵੀ ਇੱਥੇ ਸਮਾਂ ਦੇ ਉਦੋਂ ਜ਼ਿਆਦਾ ਹਾਰਡ ਹੁੰਦਾ ਠੰਡ ਦੇ ਵਿੱਚ, ਹਨਾ, ਨੀਆਂ ਪੱਟਣਾ। ਫਿਰ ਟਰੱਕ ਚਲਾ ਲਓਗੇ, ਟਰੱਕ ਦੀ ਲਾਈਫ ਵੀ ਤਾਂ ਬਾਈ ਉਹੀ ਹੁੰਦੀ ਆ। ਠੀਕ ਆ ਜੀ, ਇੱਥੇ ਕਰੰਸੀ ਡਾਲਰ ਆ, ਤੁਹਾਡੇ ਰੁਪਈਆ, ਪਰ 8-8 ਦਿਨ ਬਾਈ ਜੀ ਘਰੋਂ ਬਾਹਰ ਰਹਿਣਾ, 7-7 ਦਿਨ ਘਰੋਂ ਬਾਹਰ ਰਹਿਣਾ, ਫਿਰ 7-8 ਦਿਨਾਂ ਬਾਅਦ ਆਪਦੇ ਜਵਾਕਾਂ ਦਾ ਮੂੰਹ ਦੇਖਣਾ। ਤੇ ਕਈਆਂ ਦੇ ਤਾਂ ਬਾਈ ਜੀ ਟਰੱਕ ਦੇ ਚੱਕਰ ਚੱਕਰ ਦੇ ਵਿੱਚ ਜਦੋਂ ਤੁਸੀਂ ਇੱਧਰ ਆਉਂਗੇ ਪਤਾ ਲੱਗ ਜੂਗਾ ਬਾਈ ਜੀ, ਕਈਆਂ ਦੇ ਤਾਂ ਮਗਰ ਪਰਿਵਾਰ ਵੀ ਨਹੀਂ ਰਹਿ ਗਏ, ਹਨਾ, ਪਰਿਵਾਰ ਵੀ ਇੱਧਰ ਉੱਧਰ ਚੱਲ ਗਏ, ਕੱਲਾ ਡਾਲਰ ਚੱਕੀ ਫਿਰਦੇ ਲੋਕ, ਹਨਾ। ਸੋ ਬਾਈ ਜੀ, ਮੇਰੀਆਂ ਗੱਲਾਂ ਤੁਹਾਡੇ ਨਾਲ ਇਹ ਕਰਨ ਦਾ ਜਿਹੜਾ ਮੇਨ ਮਕਸਦ ਪੰਜਾਬ ਵਾਲੇ ਜਿਹੜੇ ਵੀਰ ਭਰਾਵਾਂ ਨਾਲ ਹੁੰਦਾ, ਬਾਈ ਪ੍ਰੂਫ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ ਹੁੰਨਾ। ਇਸ ਟਾਈਮ ਆ ਜਿਹੜਾ ਪਲੱਸ 2 ਵਾਲੇ ਬੰਦੇ ਦਾ ਟਾਈਮ ਹੈ ਨਹੀਂਗਾ ਕੈਨੇਡਾ ਦੇ ਵਿੱਚ। ਹੋ ਸਕਦਾ ਹਾਲਾਤ ਬਦਲ ਜਾਣ। ਕਈ ਬੰਦੇ ਕਹਿ ਦਿੰਦੇ ਆ ਵੀ ਯਾਰ ਮੁੜਨਾ ਮੁੜਾਉਣਾ ਬਾਈ ਜੀ ਕਿਸੇ ਨੇ ਨਹੀਂ। ਹੋ ਸਕਦਾ ਬਾਈ ਕਿਸੇ ਨੇ ਨਹੀਂ ਮੁੜਨਾ, ਮੰਨਿਆ ਤੁਹਾਡੀ ਗੱਲ ਮੈਂ, ਪਰ ਬਾਈ ਜਿਹੜਾ ਜਵਾਕ ਅੱਜ ਅਨਲੀਗਲ ਹੋ ਗਿਆ ਜਾਂ ਇਲੀਗਲ ਹੋ ਗਿਆ, ਵਰਕ ਪਰਮਿਟ ਉਹਦਾ ਐਕਸਪਾਇਰ ਹੋ ਗਿਆ, ਕਿਸੇ ਇੱਕ ਨੰਬਰ ਬੰਦੇ ਨੇ ਤਾਂ ਉਹਨਾਂ ਨੂੰ ਕੰਮ ਦੇਣਾ ਹੀ ਨਹੀਂ। ਤੇ ਜੇ ਸਰਕਾਰ ਸਖਤ ਹੋ ਜਾਂਦੀ ਹੈ ਵੀ ਜਿਹੜਾ ਕੋਈ ਇਹਨਾਂ ਨੂੰ ਇਲੀਗਲ ਬੰਦਿਆਂ ਨੂੰ ਕੰਮ ਦੇਊਗਾ ਵੀ ਜਾਂ ਉਹਦੇ ਤੇ ਕਾਰਵਾਈ ਹੋਊਗੀ, ਤਾਂ ਫਿਰ ਤੁਸੀਂ ਇਹ ਦੇਖੋ ਵੀ ਦੇਸ਼ ਦੇ ਹਾਲਾਤ ਕਿੱਧਰ ਨੂੰ ਜਾਣਗੇ। 10-12 ਲੱਖ ਬੰਦਾ ਜਿਹੜਾ ਇਲੀਗਲ ਹੋਊਗਾ, ਜਿਹਦਾ ਕੋਈ ਸਟੇਟਸ ਨਹੀਂ ਹੋਊਗਾ, ਤੇ ਉਹ ਦੇਸ਼ ਦੇ ਹਾਲਾਤਾਂ ਨੂੰ ਕਿੱਧਰ ਨੂੰ ਲੈ ਕੇ ਜਾਊਗਾ? ਚਲੋ ਜੇ ਤੁਹਾਡੇ ਮੁਤਾਬਕ ਉਹ ਨਹੀਂ ਮੁੜਦੇ। ਵੈਸੇ ਤਾਂ ਬਾਈ ਜੀ ਮੁੜ ਲੈਣ ਤਾਂ ਹਜੇ ਵੀ ਕੁਛ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ, ਕਿਉਂਕਿ ਜ਼ਿੰਦਗੀ ਦੇ 5 ਸਾਲ ਆ ਜਿਹੜੇ ਉਹ ਖਰਾਬ ਹੋ ਚੁੱਕੇ ਆ ਉਹਨਾਂ ਦੇ। ਹਜੇ ਵੀ ਉਹਨਾਂ ਦੀ ਉਮਰ ਬਾਈ ਜੀ ਚਲੋ 18 ਸਾਲ ਦੇ ਆਏ ਹੋਏ ਤਾਂ 23-24 ਸਾਲ ਦੀ ਹੋਊਗੀ। ਵਧੀਆ ਪੜ੍ਹਾਈ ਕਰ ਲੈਣ ਬਾਈ, ਜਿਨ੍ਹਾਂ ਕੋਲ ਆਪਦੀਆਂ ਜ਼ਮੀਨਾਂ ਹੈਗੀਆਂ ਆਪਦੀਆਂ ਜ਼ਮੀਨਾਂ ਸਾਂਭ ਲੈਣ, ਠੀਕ ਹੈ ਜੀ। ਠੀਕ ਆ, ਆਪਾਂ ਰਵਾਇਤੀ ਫਸਲਾਂ ਚੋਂ ਵੀ ਨਿਕਲ ਗਏ। ਘਰੇ ਜਾ ਕੇ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਤੁਹਾਡੀਆਂ ਜਿਹੜੀਆਂ ਸਬਜ਼ੀਆਂ ਕਿੱਦਾਂ ਪੈਕ ਹੋ ਹੋ ਕੇ ਵਿਕਦੀਆਂ ਹਨਾ, ਕਿੱਦਾਂ ਤੁਹਾਡੇ ਜਿਹੜੇ ਰਾਸ਼ਨ ਆ ਜਿਹੜਾ ਉਹ ਪੈਕ ਹੋ ਕੇ ਹੁੰਦਾ ਹਨਾ। ਵੀ ਜਿਹੜਾ ਆਪਦੀ ਐਜੂਕੇਸ਼ਨ ਕਰੋ ਬਾਈ ਜੀ, ਐਜੂਕੇਸ਼ਨ ਨੂੰ ਖੇਤੀ ਦੇ ਨਾਲ ਜੋੜੋ। ਇੰਪੋਰਟ ਐਕਸਪੋਰਟ ਦਾ ਕੰਮ ਜੇ ਤੁਹਾਨੂੰ ਲੱਗਦਾ ਹੈਗਾ ਤੁਸੀਂ ਕਰ ਸਕਦੇ ਹੋ, ਆਪਦੀ ਖੇਤੀ ਨੂੰ ਅੱਗੇ ਲਿਜਾ ਸਕਦੇ ਹੋ, ਤਾਂ ਜ਼ਰੂਰ ਲੈ ਕੇ ਜਾਓ ਬਾਈ ਜੀ। ਇਹਨਾਂ ਦੇਸ਼ਾਂ ਦੇ ਵਿੱਚ ਰੋਲਣ ਦਾ, ਖਾਸ ਕਰਕੇ ਬਾਈ ਜੀ ਜ਼ਮੀਨਾਂ ਵਾਲੇ ਬੰਦੇ ਇਹ ਗੱਲ ਨੂੰ ਜ਼ਰੂਰ ਧਿਆਨ ਦੇਣ। ਤੇ ਜਿਹੜਾ ਬੰਦਾ ਬਾਈ ਲੋੜਵੰਦ ਆ ਉਹਨੂੰ ਤਾਂ ਬਾਈ ਜੀ ਮਰਦੇ ਨੂੰ ਅੱਕ ਚੱਬਣਾ ਹੀ ਪੈਂਦਾ। ਮੈਂ ਤੁਹਾਨੂੰ ਵਾਰ-ਵਾਰ ਇਹੀ ਗੱਲ ਕਹਿਣਾ, ਫਿਰ ਤਾਂ ਭਲਾਂ ਦੀ ਉਹਨੂੰ ਮਰਨਾ ਪਵੇ, ਭਲਾਂ ਦੀ ਜਿਉਣਾ ਪਵੇ ਬਾਈ, ਉਹਨੂੰ ਤਾਂ ਘਰ ਆਪਦਾ ਛੱਡਣਾ ਪੈਣਾ। ਪਰ ਜਿਹੜੇ ਬੰਦੇ ਨੂੰ ਬਾਈ ਜੀ ਪਿੱਛੇ ਦੀਂਹਦਾ ਹੈਗਾ ਉਹ ਇਹਨਾਂ ਠੋਕਰਾਂ ਦੇ ਵਿੱਚ ਨਾ ਆਓ, ਕਿਉਂਕਿ ਬਾਈ ਜੀ ਮਨੁੱਖੀ ਜ਼ਿੰਦਗੀ ਸਿਰਫ ਇੱਕ ਵਾਰ ਮਿਲਦੀ ਆ, ਦੁਬਾਰਾ ਤੁਹਾਨੂੰ ਮਿਲਣੀ ਵੀ ਨਹੀਂ ਗੀ, ਤੇ ਨਾ ਹੀ ਬਾਈ ਜੀ ਕਿਸੇ ਨੂੰ ਮਿਲੀ ਆ। ਆਪਦੀ ਅਗਲੀ ਜ਼ਿੰਦਗੀ ਵੀ ਨਾ ਖਰਾਬ ਕਰੋ। ਤੇ ਅਖੀਰ ਨੂੰ ਬਹੁਤ ਸਾਰੇ ਬੰਦੇ ਕਹਿੰਦੇ ਆ ਬਾਈ ਜੀ ਜ਼ਮੀਨਾਂ ਕਿਵੇਂ ਵਿਕ ਜਾਣਗੀਆਂ ਹਨਾ। ਅੱਜ ਬਾਈ ਜੀ ਲਿਖ ਕੇ ਲੈ ਲਓ, ਤੁਹਾਡੀ ਅਗਲੀ ਪੀੜ੍ਹੀ ਹੋ ਸਕਦਾ ਤੁਹਾਡੀਆਂ ਜ਼ਮੀਨਾਂ ਤੇ ਧਿਆਨ ਦੇਵੇ। ਇਦੋਂ ਅਗਲੀ ਪੀੜ੍ਹੀ ਬਾਈ ਜੀ ਉਹ ਇੱਕ ਉਹਦੇ ਲਈ ਇੱਕ ਸਿਰਫ ਮਿੱਟੀ ਹੋਊਗੀ, ਤੇ ਜਿਹਦਾ ਉਹਨਾਂ ਨੂੰ ਮੁੱਲ ਨਹੀਂ ਵੀ ਪਤਾ ਹੋਣਾ, ਕਿਉਂਕਿ ਇੱਥੇ ਮਿੱਟੀ ਵੀ ਬਹੁਤ ਘੱਟ ਦੇਖਣ ਨੂੰ ਮਿਲਦੀ ਉਹਨਾਂ ਨੂੰ, ਉਹਨਾਂ ਨੂੰ ਮਿੱਟੀ ਦਾ ਮੁੱਲ ਵੀ ਨਹੀਂ ਹੋਣਾ। ਸੋ ਇਹ ਬਾਈ ਜੀ ਸੱਚਾਈ ਹੈਗੀ ਆ, ਤੁਸੀਂ ਨਾ ਵੇਚੋਗੇ ਤੁਹਾਡੀ ਅਗਲੀ ਨਾ ਵੇਚੂਗੀ, ਇਦੋਂ ਅਗਲੀ ਵੇਚ ਦੂਗੀ। ਭੰਗ ਦੇ ਭਾਣੇ ਆਪਦੀਆਂ ਜ਼ਮੀਨਾਂ ਨਾ ਲੰਘਾਈ ਜਾਓ। ਬਹੁਤ ਬਹੁਤ ਧੰਨਵਾਦ ਜੀ।